ਕਿ ਮੈਨੂੰ ਪਤਾ ਲੱਗਾ ਸਾਨੂੰ ਤਾਂ ਉਦੋਂ ਪਤਾ ਲੱਗਾ ਖੜਕਾ ਹੋਇਆ ਜੀ ਜੀ ਅੱਖਾਂ 'ਚ ਬੜਾ ਖੜਕਾ ਹੋਇਆ ਉਦੋਂ ਭੱਜ ਕੇ ਜੀ ਹੂੰ ਉਦੋਂ ਗੱਡੀ ਪਲਟ ਗਈ ਸੀ ਕਿੰਨਾ ਕ ਨੁਕਸਾਨ ਆ ਬੰਦੇ ਐ ਸਰਟੀਫਿਟ ਹੋਏ ਜੀ ਬੰਦਾ ਜਾਨੀ ਨੁਕਸਾਨ ਪੜਾ ਨਹੀਂ ਹੋਇਆ ਬਚ ਗਿਆ ਇੱਦੀ ਗੱਲ ਨਹੀਂ ਕੋਈ ਪਾਣੀ ਪੁਣੀ ਪੈਲ ਤੋੜ ਕੇ ਲੈ ਕੇ ਗਏ ਕੋਈ ਇੱਦੀ ਗੱਲ ਨਹੀਂ ਸੀ ਕਿੰਨੇ ਕ ਜਣੇ ਨੇ ਕਾਰ ਚੋਂ ਬਾਹਰ ਕੱਢਿਆ ਉਹਨਾਂ ਨੂੰ ਅਸੀਂ ਸੀਗੇ ਪੰਜ ਜਣੇ ਅੱਛਾ ਆ ਵਸਤੇ ਜੱ ਸੱਟ ਲੱਗੀਆਂ ਉਹਨਾਂ ਦੇ ਨਹੀਂ ਸੱਟ ਸਾਹ ਦੀ ਇੱਦੀ ਨਹੀਂ ਕੋਈ ਬਾਕੀ ਇੱਦੀ ਦਾ ਨੁਕਸਾਨ ਕੋਈ ਤੇ 3 ਮਿੰਟਾਂ ਤੇ ਮੈਸੇਜ ਲਿਆ ਸਾਡੀ ਕਲਾਸੇ ਹੜਪੌਂਡ ਤੇ ਖੜੇ ਸੀਗੇ ਹਾਂ ਸਾਡੇ ਕੋਈ ਰੂਟ ਐ ਇਹ ਸਾਦੇ ਚੌਂਕ ਠੀਕ ਕੋੜ ਤੋਂ ਲੈ ਕੇ ਦੀਪ ਸਿੰਘ ਹਾਲਤ ਕਰ ਹਾਂਜੀ ਸਾਨੂੰ ਇਹ ਦੱਸ ਦਿੱਤੇ ਮੈਸੇਜ ਲਿਆ ਥਾਣੇ ਦੇ ਮਨਸਿਕ ਤੋਂ ਵੀ ਤੁਹਾਡੇ ਟੈਸਟ ਹੋਇਆ ਦੀਪ ਸਿੰਘ ਰਪਈਆ ਵਾਲੇ ਕੋਈ ਹਾਂਜੀ ਤੇ ਅਸੀਂ ਦਸਕ ਮਿੰਟੇ ਪਹੁੰਚ ਗਏ ਇੱਥੇ 10 ਮਿੰਟ ਤੁਹਾਨੂੰ ਪਤਾ ਲੱਗਿਆ ਚੱਲ ਕੇ ਕਿੱਥੋਂ ਦਾ ਜੀ ਚੱਲ ਕਹਿੰਦੇ ਇੱਟ ਲਵਾਂਦਾ ਜੀ ਤੇ ਇਹ ਪੌਣੀ ਪੂਰਾ ਡਾਕਟਰ ਆਇਆ ਹਾਂਜੀ ਤੇ ਗੱਡੀ ਪਤਾ ਨਹੀਂ ਕੀ ਕਾਰਨ ਬਣੇ ਸਪੀਡ ਤੇ ਸੀ ਜਾਂ ਜਾਂ ਕੋਈ ਅਗੋਚੀ ਆ ਗਈ ਤੇ ਸਾਡੇ ਹੋਂ ਤੋਂ ਪਹਿਲਾਂ ਹੀ ਉਹਦੇ ਘਰ ਦੇ ਪਹੁੰਚ ਕੇ ਤੋਂ ਲੈ ਗਿਆ ਸਹੀ ਸਰਟੀਫਿਕੇਟ ਕਿੰਨੇ ਕਿ ਦੱਸੀ ਜਾ ਰਹੀ ਹੈ ਬਚਾ ਹੈ ਨਹੀਂ ਸਰ ਫਿਲਹਾਲ ਤਾਂ ਨਹੀਂ ਪਤਾ ਲੱਗਾ ਕਿੰਨੇ ਉਹ ਜਿਹੜਾ ਸੀ ਨਾ ਚਾਲਕ ਸੀਗਾ ਉਹ ਤੁਰਕੇ ਹੀ ਆਇਆ ਕਹਿੰਦੇ ਉੱਥੇ ਗੱਡੀ ਚਲੇ ਗਈ ਗੱਡੀ ਅੱਛਾ ਹਾਂਜੀ ਇਹ ਕਾਰਨਾਂ ਦਾ ਪਤਾ ਨਹੀਂ ਲੱਗਾ ਹਾਸ਼ੇ ਦੇ ਕਾਰਨ ਕੀ ਬਣੇ ਹੈ ਜੀ ਫਿਲਹਾਲ ਸਰ ਪਤਾ ਨਹੀਂ ਲੱਗਾ ਤੇ ਆਈਓ ਆਊਗਾ ਤੋ ਪੁੱਛ ਕਰੇਗਾ ਕਿ ਕਿਧਰੋਂ ਕੀ ਹੋਇਆ ਉਹ ਤੋਂ ਬਾਅਦ ਹੀ ਦੱਸੇ ਥੈਂਕ ਯੂ